ਜਾਂਦਾ ਹੁਣ ਜੇ ਇੱਧਰ ਵੀ ਗਿਆ ਹੋਇਆ ਤੁਰ ਕੇ ਇੱਥੋਂ ਜਾਊਗਾ।
ਆਜੋ ਆਜੋ।
ਚੈਨ ਸੀ ਮੇਰੀ, ਬਾਬਾ ਜੀ ਸਿੰਗੀ ਸੀ ਮੇਰੀ ਵਿੱਚ।
ਵਿੱਚ ਸਿੰਗੀ ਸੀ, ਵਾਲੀਆਂ ਸੀ ਕੰਨਾਂ ਦੇ ਵਿੱਚ।
ਕੀ ਨਾਮ ਆਂਟੀ ਤੁਹਾਡਾ?
ਹਰਵਿੰਦਰ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਭਗਤਪੁਰਾ।
ਭਗਤਪੁਰਾ।
ਕੀ ਮਾਮਲਾ ਕੀ ਤੁਹਾਡੇ ਨਾਲ ਠੱਗੀ ਹੋਈ ਹੈ ਅੱਜ ਪੁਲ ਦੇ ਉੱਪਰ ਫਗਵਾੜੇ?
ਆ ਦੱਸ ਦੇ ਤੂੰ ਕਿ ਚੈਨ ਲਾਈ ਗਲ ਚੋਂ ਮੇਰੇ।
ਅਸੀਂ ਪਹਿਲਾਂ ਸਬਜ਼ੀ ਲੈਂਦੇ ਸੀਗੇ, ਉੱਥੇ ਸਾਨੂੰ ਸਾਧੂ ਮਿਲਿਆ ਇੱਕ। ਉਹ ਕਹਿੰਦੇ 11ਵੀਂ ਵਾਲੀ ਸਰਕਾਰ ਨੇ ਪੀਰਾਂ ਦੀ ਜਗ੍ਹਾ ਸਾਨੂੰ ਦੱਸੋ। ਅਸੀਂ ਕਿਹਾ ਸਾਨੂੰ ਨਹੀਂ ਪਤਾ ਹੈਗਾ। ਅਸੀਂ ਉਹ ਪੱਕੇ ਰਾਵਣ ਦੇ ਮੂਹਰੇ ਪੁਲ ਤੇ ਉੱਤੇ ਚੜ੍ਹੇ ਹਾਂ ਤੇ ਉਹ ਪਿੱਛੇ ਆ ਰਹੇ ਸੀਗੇ ਤੀਵੀਂ ਆਦਮੀ, ਤੇ ਉਹਨਾਂ ਨੇ ਕਿਹਾ ਵੀ ਇਹ ਸਾਨੂੰ ਸਾਧੂ ਮਿਲਿਆ ਇੱਕ। ਅਸੀਂ ਕਿਹਾ ਸਾਨੂੰ ਮਿਲਿਆ। ਕਹਿੰਦੇ ਬਾਬਾ ਜੀ ਉਹ ਸਾਧੂ ਬਹੁਤ ਚੰਗਾ ਆ, ਵੀ ਸਾਡੀ ਮਾਂ ਦੀ ਨਿਗਾਹ ਚੱਲ ਗਈ ਸੀ, ਉਹ ਨਿਗਾਹ ਸਾਡੀ ਮਾਂ ਦੀ ਉਹਨੇ ਸਾਧੂ ਨੇ ਲਿਆ ਦਿੱਤੀ ਆ, ਵੀ ਬਾਬਾ ਜੀ ਤੁਸੀਂ ਵੀ ਕੁਛ ਪੁੱਛ ਲਓ ਇਹਨਾਂ ਦੇ ਕੋਲੋਂ। ਤੇ ਵੀ ਅਸੀਂ ਕਿਹਾ ਵੀ ਅਸੀਂ ਤਾਂ ਨਹੀਂ। ਉਹਨਾਂ ਨੇ ਕਿਹਾ ਵੀ ਸਾਨੂੰ ਆ ਤੁਸੀਂ, ਉਹਨਾਂ ਨੇ ਰੁਮਾਲ ਲੈ ਲਓ।
ਆਹ ਰੁਮਾਲ ਲੈ ਲਓ।
ਉਹਨਾਂ ਨੇ ਆਪਣਾ ਸੋਨਾ ਲਾਹ ਕੇ ਉਹ ਉਹਨਾਂ ਨੇ ਮੁੰਡੇ ਨੇ ਉਹ ਬਾਬਾ ਜੀ ਦੇ ਤਾਂ ਬਾਬਾ ਜੀ ਗਾਲਾਂ ਕੱਢਣ ਲੱਗ ਪਏ।
ਹਾਂ, ਉਹਨੂੰ ਫੇਰ ਫੜਾਤਾ।
ਕਹਿੰਦਾ ਤੁਹਾਨੂੰ ਮੈਂ ਇੰਨਾ ਕੁ ਦੇ ਤਾਂ ਤੁਸੀਂ ਚੱਲ ਜਾਓ। ਤੇ ਜਦੋਂ ਉਹਨਾਂ ਨੇ ਵੀ ਤੁਸੀਂ ਆਪਣਾ ਵੀ ਸੋਨਾ ਲਾਹ ਦਿਓ, ਤੁਸੀਂ ਬਾਬਾ ਜੀ ਨੂੰ ਦੇ ਦਿਓ। ਉਹਨਾਂ ਚੈਨ ਵੀ ਲਾਹ ਲਈ, ਕੰਨਾਂ 'ਚ ਵਾਲੀਆਂ ਵੀ ਲਾਹ ਲਈਆਂ, ਇਹਨਾਂ ਦਾ ਵੀ ਸਾਰਾ ਕੁਝ ਲਾ ਲਿਆ, ਰੁਮਾਲ 'ਚ ਰੱਖਤਾ।
ਜਦੋਂ ਰੁਮਾਲ ਖੋਲਿਆ ਖਾਲੀ।
ਤੇ ਅਸੀਂ ਰੁਮਾਲ 'ਚ ਉਹਨਾਂ ਨੇ ਉਹ ਰੁਮਾਲ ਰੱਖ ਲਿਆ ਹੈ, ਦੂਜਾ ਰੁਮਾਲ ਸਾਨੂੰ ਦੇ ਦਿੱਤਾ ਆ।
ਯਾਨੀ ਕਿ ਇਹ ਪਲਾਨ ਦੇ ਨਾਲ ਹੀ ਆਏ ਸੀ ਪਹਿਲੇ ਬਾਬੇ ਦੇ ਨਾਲ ਪਿੱਛੋਂ ਬੰਦੇ?
ਪਹਿਲੇ ਪਿੱਛੋਂ ਲੱਗੇ ਆ, ਪਰ ਉਹ ਉਹ ਬਾਬੇ ਨਾਲ ਰਲੇ ਆ ਬੰਦੇ।
ਪਿੱਛੋਂ ਹੀ ਲੱਗੇ ਆ ਸਾਡੇ। ਉਹ ਬਾਬੇ ਨਾਲ ਰਲਿਓ। ਜਦ ਅਸੀਂ ਅੱਗੇ ਜਾ ਕੇ ਦੇਖਿਆ ਤਾਂ ਰੁਮਾਲ ਖਾਲੀ ਸੀਗਾ।
ਤੁਸੀਂ ਜਦੋਂ ਰੁਮਾਲ ਖੋਲਿਆ, ਹਾਲਤ ਬੇਹੋਸ਼ੀ ਦੀ ਹੋ ਗਈ ਸੀ ਤੁਹਾਡੀ, ਜਿਹੜਾ ਪਤਾ ਨਹੀਂ
ਹਾਂਜੀ, ਉਹ
ਆਹੋ, ਸੁੰਨ
ਲੱਗਾ?
ਸਾਨੂੰ ਪਤਾ ਹੀ ਨਹੀਂ ਲੱਗਿਆ, ਪਤਾ ਹੀ ਨਹੀਂ ਲੱਗਿਆ।
ਹੋਇਆ ਸੀ ਸਰੀਰ, ਪਤਾ ਨਹੀਂ ਲੱਗਾ।
ਅਸੀਂ ਅੱਗੇ ਜਾ ਕੇ ਖੋਲਿਆ ਤਾਂ ਉਹਨਾਂ ਨੇ ਰੁਮਾਲ ਵਿੱਚ ਸਾਨੂੰ ਕੁਝ ਨਹੀਂ ਮਿਲਿਆ। ਅਸੀਂ ਉੱਥੇ ਮੋੜ ਕੇ ਫੇਰ ਪੱਕੇ ਦਾ ਬੰਨ ਨੂੰ ਆ ਗਏ। ਉਹ ਬਾਬਾ ਪਤਾ ਨਹੀਂ ਕਿੱਧਰ ਚਲ ਗਿਆ।
ਉਹ
ਤੁਹਾਨੂੰ ਖਾਣ ਪੀਣ ਨੂੰ ਦਿੱਤਾ ਕੁਛ ਉਹਨੇ ਮੌਕੇ ਤੇ ਕੁਛ?
ਕੁਝ ਨਹੀਂ ਦਿੱਤਾ ਸਾਨੂੰ, ਬਸ ਆਹੀ ਦਿੱਤੀ ਸਾਨੂੰ ਭੰਗ ਇਕੱਲੀ ਉਹਨਾਂ ਨੇ।
ਨਹੀਂ, ਕੁਛ ਨਹੀਂ ਦਿੱਤਾ।
ਅੱਛਾ ਜੀ, ਠੀਕ। ਤੇ ਕੀ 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 ਪਾਇਆ ਤੁਸੀਂ ਗਲ ਦੇ ਵਿੱਚ ਜਿਹੜਾ ਲੈ ਗਿਆ ਉਹ?
ਅਸੀਂ ਸਭ ਮੇਰੀ ਚੈਨ ਸੀ 1.75 ਤੋਲੇ ਦੀ ਤੇ ਕੰਨਾਂ ਦੀਆਂ ਬਾਲੀਆਂ ਸੀਗੀਆਂ ਅੱਧੇ ਅੱਧੇ ਤੋਂ ਬਈ ਸਿੰਗੀ ਸੀ ਬਾਬਾ ਜੀ ਦੀ।
ਵਿੱਚ ਸਿੰਗੀ ਸੀ ਬਾਬੇ ਦੀ।
ਤੇ ਗਏ ਪਤਾ ਲੱਗਾ ਕਿੱਧਰ ਗਏ ਬੰਦੇ ਮੁੜ ਕੇ ਦੁਬਾਰਾ?
ਉਹ ਜਲੰਧਰ ਨੂੰ ਚਲ ਗਏ।
ਜਲੰਧਰ ਰੋਡ ਤੇ। ਤੇ ਬਾਬਾ ਇੱਧਰ ਨੂੰ ਫਗਵਾੜਿਆਂ ਨੂੰ ਆਉਂਦਾ ਸੀ ਅੱਡੇ।
ਬਾਬਾ ਜੀ ਉਹ ਇੱਧਰ ਨੂੰ ਪੱਕੇ ਰੱਬ ਨਾਲ ਨੂੰ ਮੁੜ ਗਿਆ।
ਠੀਕ ਹੈ।
ਹਾਂ।
ਹਾਂਜੀ।
ਜਾਂਦਾ ਹੁਣ ਜੇ ਇੱਧਰ ਵੀ ਗਿਆ ਹੋਇਆ ਤੁਰ ਕੇ ਇੱਥੋਂ ਜਾਊਗਾ।
ਚੈਨ ਸੀ ਮੇਰੀ, ਬਾਬਾ ਜੀ ਸਿੰਗੀ ਸੀ ਮੇਰੀ ਵਿੱਚ।
ਵਿੱਚ ਸਿੰਗੀ ਸੀ, ਵਾਲੀਆਂ ਸੀ ਕੰਨਾਂ ਦੇ ਵਿੱਚ।
ਕੀ ਨਾਮ ਆਂਟੀ ਤੁਹਾਡਾ?
ਹਰਵਿੰਦਰ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਭਗਤਪੁਰਾ।
ਭਗਤਪੁਰਾ।
ਕੀ ਮਾਮਲਾ ਜਿਹੜੀ ਤੁਹਾਡੇ ਨਾਲ ਠੱਗੀ ਹੋਈ ਹੈ ਅੱਜ ਪੁਲ ਦੇ ਉੱਪਰ ਫਗਵਾੜੇ?
ਆ ਦੱਸ ਦੇ ਤੂੰ ਕਿ ਚੈਨ ਲਾਈ ਗਲ ਚੋਂ ਮੇਰੇ।
ਅਸੀਂ ਪਹਿਲਾਂ ਸਬਜ਼ੀ ਲੈਂਦੇ ਸੀਗੇ, ਉੱਥੇ ਸਾਨੂੰ ਸਾਧੂ ਮਿਲਿਆ ਇੱਕ। ਉਹ ਕਹਿੰਦੇ 11ਵੀਂ ਵਾਲੀ ਸਰਕਾਰ ਨੇ ਪੀਰਾਂ ਦੀ ਜਗ੍ਹਾ ਸਾਨੂੰ ਦੱਸੋ। ਅਸੀਂ ਕਿਹਾ ਸਾਨੂੰ ਨਹੀਂ ਪਤਾ ਹੈਗਾ। ਅਸੀਂ ਉਹ ਬੱਕੇ ਰਾਵਣ ਦੇ ਮੂਹਰੇ ਪੁਲ ਤੇ ਉੱਤੇ ਚੜ੍ਹੇ ਆ ਤੇ ਉਹ ਪਿੱਛੇ ਆ ਰਹੇ ਸੀਗੇ ਤੀਵੀਂ ਆਦਮੀ, ਤੇ ਉਹਨਾਂ ਨੇ ਕਿਹਾ ਵੀ ਇਹ ਸਾਨੂੰ ਸਾਧੂ ਮਿਲਿਆ ਇੱਕ। ਅਸੀਂ ਕਿਹਾ ਸਾਨੂੰ ਮਿਲਿਆ। ਕਹਿੰਦੇ ਬਾਬਾ ਜੀ ਉਹ ਸਾਧੂ ਬਹੁਤ ਚੰਗਾ ਆ, ਵੀ ਸਾਡੀ ਮਾਂ ਦੀ ਨਿਗਾਹ ਚੱਲ ਗਈ ਸੀ, ਉਹ ਨਿਗਾਹ ਸਾਡੀ ਮਾਂ ਦੀ ਉਹਨੇ ਸਾਧੂ ਨੇ ਲਿਆ ਦਿੱਤੀ ਆ, ਵੀ ਬਾਬਾ ਜੀ ਤੁਸੀਂ ਵੀ ਕੁਛ ਪੁੱਛ ਲਓ ਇਹਨਾਂ ਦੇ ਕੋਲੋਂ। ਤੇ ਵੀ ਅਸੀਂ ਕਿਹਾ ਵੀ ਅਸੀਂ ਤਾਂ ਨਹੀਂ। ਉਹਨਾਂ ਨੇ ਕਿਹਾ ਵੀ ਸਾਨੂੰ ਆ ਤੁਸੀਂ, ਉਹਨਾਂ ਨੇ ਰੁਮਾਲ ਲੈ ਲਓ।
ਆਹ ਰੁਮਾਲ ਲੈ ਲਓ।
ਉਹਨਾਂ ਨੇ ਆਪਣਾ ਸੋਨਾ ਲਾਹ ਕੇ ਉਹ ਉਹਨਾਂ ਨੇ ਮੁੰਡੇ ਨੇ ਉਹ ਬਾਬਾ ਜੀ ਦੇ ਤਾਂ ਬਾਬਾ ਜੀ ਗਾਲਾਂ ਕੱਢਣ ਲੱਗ ਪਏ।
ਹਾਂ, ਉਹਨੂੰ ਫੇਰ ਫੜਾਤਾ।
ਕਹਿੰਦਾ ਤੁਹਾਨੂੰ ਮੈਂ ਇੰਨਾ ਕੁ ਦੇ ਤਾਂ ਤੁਸੀਂ ਚੱਲ ਜਾਓ। ਤੇ ਜਦੋਂ ਉਹਨਾਂ ਨੇ ਵੀ ਤੁਸੀਂ ਆਪਣਾ ਵੀ ਸੋਨਾ ਲਾਹ ਦਿਓ, ਤੁਸੀਂ ਬਾਬਾ ਜੀ ਨੂੰ ਦੇ ਦਿਓ। ਉਹਨਾਂ ਚੈਨ ਵੀ ਲਾਹ ਲਈ, ਕੰਨਾਂ 'ਚ ਵਾਲੀਆਂ ਵੀ ਲਾਹ ਲਈਆਂ, ਇਹਨਾਂ ਦਾ ਵੀ ਸਾਰਾ ਕੁਝ ਲਾ ਲਿਆ, ਰੁਮਾਲ 'ਚ ਰੱਖਤਾ।
ਜਦੋਂ ਰੁਮਾਲ ਖੋਲਿਆ ਖਾਲੀ।
ਤੇ ਅਸੀਂ ਰੁਮਾਲ 'ਚ ਉਹਨਾਂ ਨੇ ਉਹ ਰੁਮਾਲ ਰੱਖ ਲਿਆ ਹੈ, ਦੂਜਾ ਰੁਮਾਲ ਸਾਨੂੰ ਦੇ ਦਿੱਤਾ ਆ।
ਯਾਨੀ ਕਿ ਇਹ ਪਲਾਨ ਦੇ ਨਾਲ ਹੀ ਆਏ ਸੀ ਪਹਿਲੇ ਬਾਬੇ ਦੇ ਨਾਲ ਪਿੱਛੋਂ ਬੰਦੇ?
ਪਹਿਲਾਂ ਪਿੱਛੋਂ ਲੱਗੇ ਆ, ਪਰ ਉਹ ਉਹ ਬਾਬੇ ਨਾਲ ਰਲੇ ਆ ਬੰਦੇ।
ਪਿੱਛੋਂ ਹੀ ਲੱਗੇ ਆ ਸਾਡੇ। ਉਹ ਬਾਬੇ ਨਾਲ ਰਲਿਓ। ਜਦ ਅਸੀਂ ਅੱਗੇ ਜਾ ਕੇ ਦੇਖਿਆ ਤਾਂ ਰੁਮਾਲ ਖਾਲੀ ਸੀਗਾ।
ਤੁਸੀਂ ਜਦੋਂ ਰੁਮਾਲ ਖੋਲਿਆ, ਹਾਲਤ ਬੇਹੋਸ਼ੀ ਦੀ ਹੋ ਗਈ ਸੀ ਤੁਹਾਡੀ, ਜਿਹੜਾ ਪਤਾ ਨਹੀਂ
ਹਾਂਜੀ, ਉਹ
ਆਹੋ, ਸੁੰਨ
ਲੱਗਾ?
ਸਾਨੂੰ ਪਤਾ ਹੀ ਨਹੀਂ ਲੱਗਿਆ, ਪਤਾ ਹੀ ਨਹੀਂ ਲੱਗਿਆ।
ਹੋਇਆ ਸੀ ਸਰੀਰ, ਪਤਾ ਨਹੀਂ ਲੱਗਾ।
ਅਸੀਂ ਅੱਗੇ ਜਾ ਕੇ ਖੋਲਿਆ ਤਾਂ ਉਹਨਾਂ ਨੇ ਰੁਮਾਲ ਵਿੱਚ ਸਾਨੂੰ ਕੁਝ ਨਹੀਂ ਮਿਲਿਆ। ਅਸੀਂ ਉੱਥੇ ਮੋੜ ਕੇ ਫੇਰ ਪੱਕੇ ਦਾ ਬੰਨ ਨੂੰ ਆ ਗਏ। ਉਹ ਬਾਬਾ ਪਤਾ ਨਹੀਂ ਕਿੱਧਰ ਚਲ ਗਿਆ।
ਉਹ
ਤੁਹਾਨੂੰ ਖਾਣ ਪੀਣ ਨੂੰ ਦਿੱਤਾ ਕੁਛ ਉਹਨੇ ਮੌਕੇ ਤੇ ਕੁਛ?
ਕੁਝ ਨਹੀਂ ਦਿੱਤਾ ਸਾਨੂੰ, ਬਸ ਆਹੀ ਦਿੱਤੀ ਸਾਨੂੰ ਭੰਗ ਇਕੱਲੀ ਉਹਨਾਂ ਨੇ।
ਨਹੀਂ, ਕੁਛ ਨਹੀਂ।
ਅੱਛਾ ਜੀ, ਠੀਕ। ਤੇ ਕੀ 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 ਪਾਇਆ ਤੁਸੀਂ ਗਲ ਦੇ ਵਿੱਚ ਜਿਹੜਾ ਲੈ ਗਿਆ ਉਹ?
ਅਸੀਂ ਸਭ ਮੇਰੀ ਚੈਨ ਸੀ 1.75 ਤੋਲੇ ਦੀ ਤੇ ਕੰਨਾਂ ਦੀਆਂ ਬਾਲੀਆਂ ਸੀਗੀਆਂ ਅੱਧੇ ਅੱਧੇ ਤੋਂ ਬਈ ਸਿੰਗੀ ਸੀ ਬਾਬਾ ਜੀ ਦੀ।
ਵਿੱਚ ਸਿੰਗੀ ਸੀ ਬਾਬੇ ਦੀ।
ਤੇ ਗਏ ਪਤਾ ਲੱਗਾ ਕਿੱਧਰ ਗਏ ਬੰਦੇ ਮੁੜ ਕੇ ਦੁਬਾਰਾ?
ਉਹ ਜਲੰਧਰ ਨੂੰ ਚਲ ਗਏ।
ਜਲੰਧਰ ਰੋਡ ਤੇ। ਤੇ ਬਾਬਾ ਇੱਧਰ ਨੂੰ ਫਗਵਾੜੇ ਨੂੰ ਆਉਂਦਾ ਸੀ, ਅੱਡੇ ਵੱਲ ਨੂੰ।
ਬਾਬਾ ਜੀ ਉਹ ਇੱਧਰ ਨੂੰ ਪੱਕੇ ਰੱਬ ਨਾਲ ਨੂੰ ਮੁੜ ਗਿਆ।
ਓਕੇ।
ਠੀਕ ਹੈ।
ਹਾਂ।
ਹਾਂਜੀ।